ਸਤਿ ਸ੍ਰੀ ਅਕਾਲ ਮਿੱਤਰੋ, ਲੋ ਵੀ ਮੈਂ ਇੱਕ ਗਾਣਾ ਸੁਣਾਉਣ ਲੱਗਿਆ। ਕਿਹੜੇ ਬੰਦੇ ਤੇ ਇਹ ਗਾਣਾ ਢੁਕਦਾ ਏ, ਤੁਸੀਂ ਆਪ ਹਿਸਾਬ ਲਾ ਲਿਓ। ਜਿਹੜੇ ਭਰਾ ਦਿਮਾਗੀ ਤੌਰ ਤੇ ਤੇਜ਼ ਐ, ਉਹ ਤਾਂ ਛੇਤੀ ਬੁੱਝ ਲੈਣਗੇ, ਬੁੱਝ ਤਾਂ ਸਾਰੇ ਹੀ ਲੈਣਗੇ। ਤੇ ਕਮੈਂਟਾਂ 'ਚ ਦੱਸ ਦਿਓ ਜਿਹਨੂੰ ਜਿਹਨੂੰ ਸਮਝ ਲੱਗ ਗਈ ਵੀ ਇਹ ਗਾਣਾ ਕੀਹਤੇ ਜਾਂਦਾ ਹੈ। ਸੁਣਿਓ ਜੀ। ਹਾਂ, ਮਾੜੇ ਟਾਈਮ ਨਾਲ ਨੀ ਖੜਦਾ, ਪਤਾ ਨੀ ਗੱਪ ਐ ਕਿੱਥੋਂ ਘੜਦਾ। ਮਾੜੇ ਟਾਈਮ ਨਾਲ ਨੀ ਖੜਦਾ, ਪਤਾ ਨੀ ਗੱਪ ਐ ਕਿੱਥੋਂ ਘੜਦਾ। ਪੱਟੂ ਬਾਦਲ ਬਾਦਲ ਕਰਦਾ, ਆਪਣਾ ਖੂਨ ਸਾੜਦਾ ਏ। ਬੁੱਝੋ ਕੌਣ ਜੋ ਭਾਈ ਐਡੇ ਐਡੇ ਗੱਪ ਮਾਰਦਾ ਏ। ਬੁੱਝੋ ਕੌਣ ਜੋ ਭਾਈ ਐਡੇ ਐਡੇ ਗੱਪ ਮਾਰਦਾ ਏ। ਕਰਦਾ ਕੰਮ ਜਮਾਂ ਨੀ ਡੱਕਾ, ਇਹਦਾ ਇਲਾਜ ਕਰਾਂਗੇ ਪੱਕਾ। ਕਰਦਾ ਕੰਮ ਜਮਾਂ ਨੀ ਡੱਕਾ, ਇਹਦਾ ਇਲਾਜ ਹੋਊਗਾ ਪੱਕਾ। ਸਹਿੰਦਾ ਕੌਣ ਭਰਾਵੋ ਧੱਕਾ, ਜ਼ੁਲਮ ਨੂੰ ਕੌਣ ਸਹਾਰਦਾ ਏ। ਬੁੱਝੋ ਕੌਣ ਜੋ ਭਾਈ ਐਡੇ ਐਡੇ ਗੱਪ ਮਾਰਦਾ ਏ। ਬੁੱਝੋ ਕੌਣ ਜੋ ਭਾਈ ਐਡੇ ਐਡੇ ਗੱਪ ਮਾਰਦਾ ਏ। ਹੋ ਗੱਲ ਇਹ ਘਰ ਘਰ ਦੇ ਵਿੱਚ ਤੁਰ ਗਈ, ਜੇ ਕੋਈ ਮਰ ਜੇ ਬੱਕਰੀ ਮੁਰਗੀ। ਗੱਲ ਇਹ ਘਰ ਘਰ ਦੇ ਵਿੱਚ ਤੁਰ ਗਈ, ਜੇ ਕੋਈ ਮਰ ਗਈ ਬੱਕਰੀ ਮੁਰਗੀ। ਪਤਾ ਨੀ ਗੱਲ ਕਿੱਥੋਂ ਐ ਫੁਰਦੀ, ਵਾਲੇ ਚੰਦ ਚਾੜ੍ਹਦਾ ਏ। ਬੁੱਝੋ ਕੌਣ ਜੋ ਭਾਈ ਐਡੇ ਐਡੇ ਗੱਪ ਮਾਰਦਾ ਏ। ਬੁੱਝੋ ਕੌਣ ਜੋ ਭਾਈ ਐਡੇ ਐਡੇ ਗੱਪ ਮਾਰਦਾ ਏ। ਸੋਨੂ ਮੌੜ ਨੇ ਸੱਚ ਸੁਣਾਤਾ, ਜਿਹਨੂੰ ਸਿਰਾ ਕਹਿੰਦੇ ਆ ਲਾਤਾ। ਸੋਨੂ ਮੌੜ ਨੇ ਸੱਚ ਸੁਣਾਤਾ, ਜਿਹਨੂੰ ਸਿਰਾ ਕਹਿੰਦੇ ਆ ਲਾਤਾ। ਬਾਕੀ ਮਿਹਰ ਕਰੂਗਾ ਦਾਤਾ, ਕਾਲਾ ਕਦੋਂ ਹਾਰਦਾ ਏ। ਬੁੱਝੋ ਕੌਣ ਜੋ ਭਾਈ ਐਡੇ ਐਡੇ ਗੱਪ ਮਾਰਦਾ ਏ। ਬੁੱਝੋ ਕੌਣ ਜੋ ਭਾਈ ਐਡੇ ਐਡੇ ਗੱਪ ਮਾਰਦਾ ਏ। ਧੋਖਾ ਨਾਲ ਲੋਕਾਂ ਦੇ ਕਰਿਆ, ਸਾਥੋਂ ਜਾਂਦਾ ਨਹੀਂ ਓ ਜਰਿਆ। ਧੋਖਾ ਨਾਲ ਲੋਕਾਂ ਦੇ ਕਰਿਆ, ਸਾਥੋਂ ਜਾਂਦਾ ਨਹੀਂ ਓ ਜਰਿਆ। ਜਿਹਨੇ ਕਰਿਆ ਉਹਨੇ ਭਰਿਆ, ਮਿੱਤਰੋ ਡੱਡੂ ਗਾਰਦਾ ਏ। ਬੁੱਝੋ ਕੌਣ ਜੋ ਭਾਈ ਐਡੇ ਐਡੇ ਗੱਪ ਮਾਰਦਾ ਏ। ਬੁੱਝੋ ਕੌਣ ਜੋ ਭਾਈ ਐਡੇ ਐਡੇ ਗੱਪ ਮਾਰਦਾ ਏ। ਸਤਿ ਸ੍ਰੀ ਅਕਾਲ ਜੀ। ਜਿਹੜੇ ਭਰਾ ਫੇਸਬੁੱਕ ਤੇ ਦੇਖ ਰਹੇ ਆ, ਚੈਨਲ ਪੇਜ ਆਪਣਾ ਫੋਲੋ ਕਰ ਲਿਓ, ਤੇ ਜਿਹੜੇ YouTube ਤੇ ਸੁਣ ਰਹੇ ਆ, ਸਬਸਕ੍ਰਾਈਬ ਕਰਿਓ ਚੈਨਲ। ਵਧੀਆ ਤੋਂ ਵਧੀਆ ਗਾਣੇ ਸੁਣਨ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸ਼ੇਅਰ ਕਰਿਓ। ਬਾਕੀ ਤੁਹਾਨੂੰ ਪਤਾ ਹੀ ਹੈ ਗੱਲ ਕਿਤੇ ਢੁਕਦੀ ਹੈ। ਰੱਬ ਰਾਖਾ।